ਸਰਕਾਰ ਵੱਲੋਂ ਟ੍ਰਿਪਲ ਤਲਾਕ ਬਿੱਲ ਨੂੰ ਮੁਸਲਮਾਨ ਔਰਤਾਂ ਵਾਸਤੇ ਨਿਆਂ ਤੇ ਤੇ ਇਨਸਾਫ ਦੇਣ ਦਾ ਇੱਕ ਵਧੀਆ ਕਦਮ ਦੇਖਿਆ ਜਾ ਰਿਹਾ ਹੈ, ਪਰ ਅਜੀਬ ਗੱਲ ਹੈ ਕਿ ਜਿਸ ਬਿੱਲ ਨਾਲ ਔਰਤਾਂ ਨੂੰ ਹੱਕਾਂ ਦੀ ਰਾਖੀ ਮਿਲਦੀ ਹੈ, ਉਸ ਦਾ ਮਰਦ ਭਾਵੇਂ ਵਿਰੋਧ ਕਰਨ, ਅੱਜ ਔਰਤਾਂ ਆਪ ਉਸ ਦਾ ਵਿਰੋਧ ਕਰ ਰਹੀਆਂ ਹਨ। ਸਵਾਲ ਇਹ ਪੁੱਛੇ ਜਾ ਰਹੇ ਹਨ ਕਿ ਇਹ ਸਿਆਸਤ ਖੇਲੀ ਜਾ ਰਹੀ ਹੈ, ਕਿ ਇਸ ਨਾਲ ਮੁਸਲਮਾਨ ਔਰਤਾਂ ਦਾ ਅਸਲ ਵਿੱਚ ਫਾਇਦਾ ਹੋਵੇਗਾ, ਕਿ ਇੱਕ ਔਰਤ ਨੂੰ ਉਸਦੇ ਹੱਕ ਦਿਵਾਉਣ ਵਾਸਤੇ ਮਰਦ ਨੂੰ ਅਸੀਂ ਇੱਕ ਅਪਰਾਧੀ ਬਣਾ ਕੇ ਜੇਲ੍ਹ ਵਿੱਚ ਪਾਣਾ ਠੀਕ ਹੈ? ਕਿਉਂਕਿ ਜਦ ਅਸੀਂ ਔਰਤਾਂ ਦੇ ਹੱਕਾਂ ਦੀ ਗੱਲ ਕਰਦੇ ਹਾਂ, ਅਸੀਂ ਇਹ ਨਹੀਂ ਮੰਗਦੇ ਹਾਂ ਕਿ ਅਸੀਂ ਮਰਦਾਂ ਨੂੰ ਬਦਨਾਮ ਕਰ ਦਈਏ, ਉਹਨਾਂ ਨੂੰ ਜੇਲ੍ਹਾਂ ਵਿੱਚ ਪਾ ਦਈਏ। ਜੋ ਬਰਾਬਰੀ ਦਾ ਅਸਲ ਮਤਲਬ ਹੈ ਕਿ ਉਹ ਦੋਨਾਂ ਵਾਸਤੇ ਬਰਾਬਰੀ ਹੈ, ਦੋਨਾਂ ਦਾ ਧਿਆਨ ਰੱਖੇ। ਕੀ ਇਹ ਬਿੱਲ, ਜੋ ਭਾਰਤ ਦੀ ਸੰਸਕ੍ਰਿਤੀ ਹੈ ਉਹ ਵਿਆਹ ਨੂੰ ਬੜਾ ਉੱਚਾ ਰੱਖਦੀ ਹੈ, ਹਰ ਕੋਸ਼ਿਸ਼ ਇਹ ਹੁੰਦੀ ਹੈ ਕਿ ਭਾਰਤ ਦਾ ਕੋਈ ਵਿਆਹ ਨਾ ਟੁੱਟੇ, ਕੀ ਇਹ ਬਿੱਲ ਮੁਸਲਮਾਨ ਮਰਦ ਤੇ ਔਰਤ ਦੇ ਵਿਆਹ ਨੂੰ ਮਜ਼ਬੂਤ ਬਣਾਏਗਾ ਜਾਂ ਉਸ ਨੂੰ ਕਮਜ਼ੋਰ ਬਣਾਏਗਾ? ਇਸ ਵਿਸ਼ੇ ਤੇ ਮੇਰੇ ਨਾਲ ਗੱਲ ਕਰਨ ਲਈ ਅਨੂ ਰਾਏ, ਪੰਜਾਬ ਹਾਈ ਕੋਰਟ ਦੇ ਵਕੀਲ, ਸਾਡੇ ਨਾਲ ਜੁੜੇ ਹਨ। ਅਨੂ, ਬਹੁਤ ਬਹੁਤ ਸ਼ੁਕਰੀਆ।
Thank you so much ਜੀ ਫॉर ਇਨਵਾਈਟਿੰਗ ਮੀ।
ਅਨੂ, ਪਹਿਲਾ ਰਿਐਕਸ਼ਨ ਇਸ ਬਿੱਲ ਤੇ?
ਜੀ, ਮੇਰਾ ਪਹਿਲਾ ਰਿਐਕਸ਼ਨ ਅਗੇਨ ਮਿਕਸਡ ਹੀ ਸੀਗਾ, because ਹਮੇਸ਼ਾ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਆ, ਜਸਟਿਸ ਹਮੇਸ਼ਾ ਬਰਾਬਰ ਨੂੰ ਮਿਲਣਾ ਚਾਹੀਦਾ। ਇੱਕ ਬੰਦੇ ਨੂੰ ਪਨਿਸ਼ਮੈਂਟ ਦੇਣਾ ਗਲ ਗਲਤ ਹੈ, ਬਟ ਫਿਰ ਦੂਜੀ ਤਰਫ ਇਹ ਵੀ ਹੈਗਾ, ਜੇ ਬੰਦਾ ਖੁਸ਼ੀ ਨਹੀਂ ਕਿਸੇ ਰਿਸ਼ਤੇ 'ਚ, ਜਿਵੇਂ ਤੁਸੀਂ ਮਾੜੀ ਜਿਹੀ ਗੱਲ 'ਤੇ ਕਹਿ ਦੋ ਕਿ ਤਲਾਕ, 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 ਉਹ ਵੀ ਗਲਤ ਹੈ, ਠੀਕ ਹੈ। ਹੁਣ ਜਿਵੇਂ ਆਪਣਾ ਡੋਇਰੀ ਐਕਟ ਹੈ, ਠੀਕ ਹੈ, ਜਾਂ ਆਪਣਾ ਵੂਮਨ ਪ੍ਰੋਟੈਕਸ਼ਨ ਐਕਟ ਹੈ, ਉਸ 'ਤੇ it is ਉਹ ਜਨਰਲ ਹੈਗਾ ਸਾਰਿਆਂ ਵਾਸਤੇ, ਠੀਕ ਹੈ, ਮਤਲਬ ਉਹ ਹਰ ਬੰ ਹਰ ਰਿਲੀਜਨ ਵਾਸਤੇ, ਇੱਕ ਸਪੈਸੀਫਿਕ ਵਾਸਤੇ ਨਹੀਂ।
ਜੀ। ਇੱਕ ਪਾਸੇ ਅਸੀਂ ਇਹ ਮੰਨਦੇ ਹਾਂ ਕਿ ਟ੍ਰਿਪਲ ਤਲਾਕ, ਉਸ ਤੋਂ ਬਾਅਦ ਜਿਹੜਾ ਜੇ ਔਰਤ ਨੂੰ ਉਹ ਮਰਦ ਆਪਣੀ ਗਲਤੀ ਰਿਅਲਾਈਜ਼ ਕਰਦਾ ਹੈ, ਹਲਾਲਾ ਦਾ ਜੋ ਰਿਵਾਇਤ ਹੈ, ਇਹ ਰਿਵਾਇਤ ਆਪਣੇ ਆਪ ਵਿੱਚ ਹੀ ਬਹੁਤ ਖਰਾਬ ਹੈ।
ਹਾਂ ਹਾਂ, ਬਿਲਕੁਲ ਜੀ, ਹੈਗੀ ਹੈ।
ਸੋ ਇੱਥੇ ਕਮਜ਼ੋਰੀ ਪਹਿਲੇ ਮੁਸਲਿਮ ਸਮਾਜ ਦੀ ਜਾਂ ਮੁਸਲਿਮ ਕਲੈਰਿਕਸ ਦੀ, ਜਿਨ੍ਹਾਂ ਨੇ ਇਸ ਨੂੰ ਨਹੀਂ।
ਹਾਂਜੀ, ਉਹੀ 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 ਮੈਂ ਤੁਹਾਨੂੰ ਕਹਿ ਰਹੀ ਸੀ ਕਿ ਕੁਰਾਨ ਦੀ ਜਿਹੜੀ ਐਕਚੁਅਲੀ ਨੌਲੇਜ ਹੈ ਨਾ, ਉਹ ਜਿਹੜੇ ਆਪਣੇ ਇੱਥੇ ਮੁਸਲਮਾਨ ਹੈਗੇ ਨੇ, ਉਹਨਾਂ ਦੇ ਕੋਲ ਪ੍ਰੋਪਰਲੀ ਪਹੁੰਚੀ ਨਹੀਂ ਹੈ। ਕੁਰਾਨ 'ਚ ਇੱਕ ਸਪੈਸੀਫਿਕ ਏਰੀਆ ਹੈਗਾ, ਮਤਲਬ ਖਿਆਲ ਨੱਬੇ ਕੁ ਪੇਜਾਂ ਦਾ ਹੈਗਾ ਜੀ, ਅਤੇ ਉਹਦੇ 'ਚ ਉਹਨਾਂ ਨੇ ਬੜਾ ਸਾਫ਼ ਲਿਖਿਆ ਹੋਇਆ ਹੈਗਾ ਕਿ ਜੇ ਬੜੇ ਸਖਤ ਰੂਲ ਨੇ ਇਹਦਾ ਤਲਾਕ, ਤਲਾਕ, ਤਲਾਕ ਦੇ।
ਜੀ।
ਇਹ ਐਵੇਂ ਹੀ ਨਹੀਂ ਹੈ ਕਿ ਮਤਲਬ ਤਲਾਕ, ਤਲਾਕ, ਤਲਾਕ ਕਹਿ ਦੋ ਤੇ ਹੋ ਜਾਏ।
ਇੱਕ ਤਲਾਕ ਤੋਂ ਦੂਜੇ ਤਲਾਕ ਵਿੱਚ ਬਹੁਤ ਗੈਪ ਹੁੰਦਾ ਹੈ ਕਿ ਬੰਦਾ ਗੁੱਸੇ ਵਿੱਚ ਕਹਤਾ ਹੈ।
ਗੈਪ ਵੀ ਹੁੰਦਾ ਜੀ, ਹਾਂ, ਗੈਪ ਵੀ ਹੁੰਦਾ ਹੈਗਾ ਜੀ, ਅਤੇ ਉਸ ਤੋਂ ਇਲਾਵਾ ਪੰਜ ਵਾਰੀ, ਇੱਕ ਵਾਰੀ ਤੁਸੀਂ ਪਹਿਲਾਂ ਕਹਿਣਾ ਹੁੰਦਾ ਹੈਗਾ, ਪੰਜ ਪੰਜ ਵਾਰੀ ਉਹ ਦੱਸਣਾ ਹੁੰਦਾ ਕਿ ਸਪੋਜ਼ ਮਤਲਬ ਕੋਈ ਮਰਜ਼ੀ ਗਲਤੀ ਹੈਗੀ ਹੈ ਤੁਹਾਡੇ 'ਚ ਦੈ ਉਸ ਤਰੀਕੇ ਨਾਲ। ਉਸ ਤੋਂ ਬਾਅਦ ਤੁਸੀਂ ਨੱਬੇ ਦਿਨ ਦਾ ਤੁਹਾਡੇ ਕੋਲ ਟਾਈਮ ਹੁੰਦਾ ਤਲਾਕ ਤਲਾਕ ਤੋਂ ਬਾਅਦ, ਉਸ ਵਿੱਚ ਜੇ ਬੰ ਉਹ ਕਰ ਦੇਣ ਤਾਂ ਮਤਲਬ ਜਿਵੇਂ ਉਹ ਕਰਦੇ ਤਲਾਕ ਦਾ ਕੋਈ ਮਤਲਬ ਬਣਦਾ ਨਹੀਂ, ਠੀਕ ਹੈ। ਹੁਣ ਇਹਦੇ 'ਚ ਕਈ ਚੀਜ਼ਾਂ ਐਵੇਂ ਹੁੰਦੀਆਂ ਨੇ, ਜਿਵੇਂ ਆਪਾਂ ਕਈ ਕੇਸ ਦੇਖੇ ਹੋਣਗੇ ਕਿ ਜੇ ਕੋਈ ਬੰਦਾ ਕਹੇ ਕਿ
WhatsApp ਤੇ ਤਲਾਕ ਕਰਤਾ ਜਾਂ ਫੋਨ ਤੇ ਕਹਿਤਾ,
ਹਾਂ ਹਾਂ, ਫੋਨ 'ਤੇ ਕਹਿ ਤਾ ਜੀ ਤਲਾਕ, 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 ਇਹ ਵੀ ਗਲਤ ਹੈਗਾ।
ਉਹ ਤਲਾਕ ਮੰਨਿਆ ਨਹੀਂ ਜਾਂਦਾ ਵੈਸੇ।
ਤਲਾਕ ਮੰਨਿਆ ਨਹੀਂ ਜਾਂਦਾ। ਅੱਛਾ, ਫਿਰ ਜਿਵੇਂ ਕਈ ਬੰਦੇ ਇਹੋ ਜਿਹੇ ਹੁੰਦੇ ਨੇ, ਹੁਣ ਆਪਾਂ ਕਿਸੇ ਨੂੰ ਜਸਟੀਫਾਈ ਤਾਂ ਕਰ ਨਹੀਂ ਸਕਦੇ, ਪਰ ਇਹ ਹਰ ਚ ਜਗ੍ਹਾ 'ਚ ਨੇ, ਇਹ ਇਕੱਲੇ ਉਸ ਇੱਕ ਰਿਲੀਜਨ ਨੂੰ ਆਪਾਂ ਸਪੈਸੀਫਾਈ ਨਹੀਂ ਕਰ ਸਕਦੇ।
ਇੱਕ ਗੱਲ ਅਸੀਂ ਦੋਨੋਂ ਮੰਨਦੇ ਹਾਂ ਕਿ ਇਹ ਕਮਜ਼ੋਰੀ ਮੁਸਲਮਾਨ ਧਰਮ ਵਿੱਚ ਹੈ, ਖਾਸ ਕਰਕੇ ਭਾਰਤ ਵਿੱਚ।
ਹਾਂਜੀ, ਕਿਉਂਕਿ ਉਹਨਾਂ ਨੇ
ਦੇਖੋ, ਅਸੀਂ ਜੇ ਦੇਖ ਰਹੇ ਹਾਂ, ਇਹ ਜੋ ਟ੍ਰੈਡੀਸ਼ਨ ਹੈ ਬਾਕੀ ਦੇਸ਼ਾਂ ਵਿੱਚ ਮਨਾ ਕੀਤੀ ਜਾ ਰਹੀ ਹੈ।
ਹਾਂਜੀ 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 ਹੁਣ ਮੈਂ ਤੁਹਾਨੂੰ ਆਪਣੇ, ਮੇਰੀ ਜਿਹੜੀ ਘਰ ਮੇਡ ਕੰਮ ਕਰਦੇ ਆ, ਉਹ ਇੱਕ ਮੁਸਲਮਾਨ ਹੈ।
ਉਹ
ਪਤਾ ਨਹੀਂ ਕਿੰਨੀ ਕੁ ਵਾਰੀ ਉਹਨੇ ਆਪਣੇ ਘਰ ਵਾਲੇ ਨਾਲ ਝਗੜਾ ਕਰਕੇ ਮੈਨੂੰ ਸ਼ਿਕਾਇਤ ਕੀਤੀ ਹੋਣੀ। ਮੈਂ ਉਹਨੂੰ ਸਮਝਾ ਦਿੰਦੀ ਹੁੰਦੀ ਹਾਂ, ਉਹ ਅਗਲੇ ਦਿਨ ਠੀਕ ਵੀ ਹੋ ਜਾਂਦੀ ਹੈ। ਠੀਕ ਹੈ, ਪਰ ਉਹ ਗੱਲ ਇਹ ਹੁੰਦੀ ਕਿ ਘਰ ਤੋੜਨਾ ਜ਼ਰੂਰੀ ਨਹੀਂ ਹੁੰਦਾ, ਘਰ ਵਸਾਣੇ ਔਖੇ ਨੇ, ਤੋੜਨੇ ਬਹੁਤ ਸੌਖੇ ਨੇ।
ਅਸੀਂ ਜੇ ਭਾਰਤੀ ਕਾਨੂੰਨ ਦੀ ਗੱਲ ਕਰੀਏ, ਜੋ ਕਾਨੂੰਨੀ ਰਵਾਇਤ ਹੈ, ਅਸੀਂ ਤਲਾਕ ਨੂੰ ਇੰਨਾ ਮੁਸ਼ਕਿਲ ਬਣਾਇਆ ਗਿਆ ਹੈ। ਜਦ ਤੁਸੀਂ ਕੋਰਟ ਜਾਂਦੇ ਹੋ, ਜੇ ਸਹਿਮਤੀ ਨਾ ਹੋਏ ਦੋਨਾਂ ਦੋਨਾਂ ਪਾਸਿਆਂ ਦੀ, ਉਹਦੇ ਵਿੱਚ ਮੀਡੀਏਸ਼ਨ, ਫਿਰ ਤੁਸੀਂ ਪਹਿਲੇ ਕੋਰਟ ਜਾਂਦੇ ਹੋ, ਕੋਰਟ ਤੇ ਤਰੀਕਾਂ ਤਰੀਕਾਂ ਐਟਲੀਸਟ ਪੰਜ ਸਾਲ ਤੁਸੀਂ ਨੀਚੇ ਲਾ ਲਓ, ਫਿਰ ਤੁਸੀਂ ਹਾਈ ਕੋਰਟ ਜਾਓ, ਫਿਰ ਮੀਡੀਏਸ਼ਨ, ਫਿਰ ਤਰੀਕਾਂ ਤਰੀਕਾਂ ਕਰਦੇ, ਫਿਰ ਸੁਪਰੀਮ ਕੋਰਟ ਵੀ ਜਾ ਸਕਦੇ ਹੋ।
ਜੀ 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 ਹਾਂਜੀ ਹਾਂਜੀ ਹਾਂ।
ਬਟ ਕਿੱਥੇ ਵੀ ਇਹ ਤੇ ਨਹੀਂ ਆਉਂਦਾ ਕਿ ਤੁਸੀਂ ਮਰਦ ਨੂੰ ਜੇਲ੍ਹ 'ਚ ਪਾ ਦਿਓ।
ਹੁਣ ਇਹ ਹੁਣ ਇਹ ਜਿਹੜੇ ਆਪਣੇ ਲਾਅ ਨੇ ਨਾ, ਇਹ ਬਿਲਕੁਲ ਗਲਤ ਨੇ, ਕਿਉਂਕਿ ਇੱਥੇ ਹੀ ਬਰਾਬਰੀ ਨਹੀਂ ਹੋ ਰਹੀ ਹੈਗੀ ਹੈ। ਹੁਣ ਜਿਵੇਂ ਇੱਕ ਕੇਸ ਹੈਗਾ, ਠੀਕ ਹੈ, ਜੇ ਤੁਸੀਂ ਇੱਕ ਡਾਈਵੋਰਸ ਚਾਹੁੰਦੇ ਹੋ ਤਾਂ ਜ਼ਰੂਰੀ ਨਹੀਂ ਹੈ ਕਿ ਤੁਸੀਂ ਕਿਸੇ ਰਿਲੀਜਨ ਨੂੰ ਸਪੈਸੀਫਿਕ ਹੋ, ਉਹ ਬਰਾਬਰ ਹੋਣਾ ਚਾਹੀਦਾ ਅਤੇ ਉਹ ਨਾ ਟਾਈਮ ਲਿਮਿਟ ਹੋਣੀ ਚਾਹੀਦੀ ਹੈ। ਹੁਣ ਜਿਵੇਂ ਆਪਣੇ ਹੈਗੇ ਨੇ ਕਿ ਜੇ ਸੱਤ ਸਾਲ ਤੋਂ ਪਹਿਲਾਂ ਡਾਈਵੋਰਸ ਹੁੰਦਾ ਜਾਂ ਕੁਛ ਮਰਜ਼ੀ ਹੁੰਦਾ, ਤਾਂ ਇੱਕ ਲੇਡੀ ਮਦਰ ਇਨ ਲਾਅ ਨੂੰ ਵੀ ਅੰਦਰ ਕਰ ਸਕਦੀ ਹੈ, ਠੀਕ ਹੈ, ਭੈਣ ਨੂੰ ਵੀ ਕਰ ਸਕਦੀ ਹੈ, ਕਿਸੇ ਨੂੰ ਵੀ ਕਰ ਸਕਦੀ ਹੈ ਅਤੇ ਕਿੰਨਾ ਮਰਜ਼ੀ ਮੰਗ।
ਜੀ, ਇਹ ਬਲੈਕਮੇਲਿੰਗ ਦਾ ਤਰੀਕਾ ਹੈ।
ਹਾਂ, ਬਲੈਕਮੇਲਿੰਗ ਦਾ ਤਰੀਕਾ। ਅੱਛਾ, ਉਸ ਤੋਂ ਬਾਅਦ ਜੇ ਇਹ ਕੇਸ ਉਹੀ ਸੱਤ ਸਾਲ ਤੋਂ ਜ਼ਿਆਦਾ ਐਕਸੀਡ ਹੋ ਜੇ, ਜੋ ਅਕਸਰ ਆਪਣੇ ਕੋਰਟਾਂ 'ਚ ਹੋ ਜਾਂਦਾ ਹੈਗਾ, ਫਿਰ ਉਹ ਮ- ਮਤਲਬ ਲੇਡੀ ਦਾ ਤਾਂ ਨੁਕਸਾਨ ਹੋਇਆ ਹੀ ਹੋਇਆ। ਹੁਣ ਆਪਾਂ ਇੱਕ ਚੀਜ਼ ਨੂੰ ਦੂਜੀ ਚੀਜ਼ ਨਾਲ you know ਉਹ ਨਹੀਂ ਕਰ ਸਕਦੇ ਦੇ, ਉਹ ਬਰਾਬਰ ਹੋਣਾ ਚਾਹੀਦਾ ਹੈਗਾ। ਜਿਵੇਂ ਡੋਰੀ ਐਕਟ ਹੈ, ਡੋਰੀ ਐਕਟ ਸਾਰਿਆਂ 'ਤੇ ਇਕੁਅਲੀ ਲਾਗੂ ਹੈ।
ਜੀ, ਪਰ ਜੋ ਇਹ ਕਾਨੂੰਨ ਹੈ, ਮੈਂ ਸਿਰਫ ਇਹ ਕਹਿ ਰਹੀ ਹਾਂ, ਜੋ ਸਾਡੀ ਬਾਕੀ ਰਵਾਇਤਾਂ ਨੇ, ਅਸੀਂ ਵਿਆਹ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜੋ ਇਹ ਕਾਨੂੰਨ ਹੈ ਇਹ ਮੁਸਲਮਾਨ ਵਿਆਹ ਨੂੰ ਬਚਾਏਗਾ ਕਿ ਤੋੜੇਗਾ?
ਹੂੰ ਮੇਰਾ ਖਿਆਲ ਤਾਂ ਇਹ ਜ਼ਿਆਦਾ ਤੋੜੂਗਾ ਜੀ, ਕਿਉਂਕਿ ਦੇਖੋ ਉਹਨਾਂ ਦੀ ਵੀ ਗਲਤੀਆਂ ਨੇ, ਕਿਉਂਕਿ ਆਪਣੇ ਅੱਧੇ ਤੋਂ ਜ਼ਿਆਦਾ ਜਿਹੜੇ ਮੁਸਲਮਾਨ ਨੇ, ਸਿਵਾਏ ਛੱਡ ਕੇ, ਮਤਲਬ ਅਨਪੜ੍ਹ ਨੇ, ਠੀਕ ਹੈ। ਉਹ ਉਹਨਾਂ ਨੂੰ ਨਾ ਤਾਂ ਉਹਨਾਂ ਨੇ ਕੁਰਾਨ ਕਦੇ ਪੜ੍ਹੀ ਹੋਣੀ, ਜੇ ਪੜ੍ਹੀ ਵੀ ਹੋਣੀ ਉਹਨਾਂ ਨੂੰ ਪਤਾ ਨਹੀਂ ਹੋਣਾ ਕਿ ਉਹਦੇ ਐਗਜ਼ੈਕਟਲੀ ਮੀਨਿੰਗ ਕੀ ਹੈ, ਠੀਕ ਹੈ।
ਹੂੰ
ਉਸ ਕੁਰਾਨ 'ਚ ਕਦੇ ਨਹੀਂ ਲਿਖਿਆ ਕਿ ਤੁਸੀਂ ਆਪਣੀ ਵਾਈਫ ਨੂੰ ਟੌਰਚਰ ਕਰੋ ਜਾਂ ਕੁਛ ਕਰੋ। ਬੜੀ ਪਾਕ, ਹਾਂ, ਬੜੀ ਪਾਕ you know ਮੈਂ ਪੜ੍ਹੀ ਹੋਈ ਇਸ ਕਰਕੇ ਮੈਨੂੰ ਪਤਾ ਹੈ, ਤਾਂ ਬੜੀ ਪਾਕ ਨੌਲੇਜ ਹੈ।
ਇਹ ਤੇ ਅਸੀਂ ਕਿਸੇ ਕਿਸੇ ਕਿਤਾਬ ਵਿੱਚ ਨਹੀਂ ਲਿਖਿਆ ਹੋਏਗਾ।
ਉਹਦੇ 'ਚ ਲਿਖਿਆ ਹੋਇਆ ਕਿ ਆਪਣੀ ਸ਼ਾਦੀ ਨੂੰ ਬਣਾ ਕੇ ਰੱਖੋ, ਪਰ ਉਹੀ ਦੂਜੇ ਹੱਥ ਇਹ ਥੋੜ੍ਹਾ ਨਾ ਕਿ ਜੇ ਤੁਸੀਂ ਕਿਸੇ ਲੇਡੀ ਨੂੰ ਕੁੱਟ ਰਹੇ ਹੋ, ਠੀਕ ਹੈ, ਉਹ ਵੀ ਉਹ ਬਰਦਾਸ਼ਤ ਕਰੀ ਜਾਵੇ। ਕਿਆ ਹੁਣ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਵਕਾਲਤ ਦੀ, ਕਿ ਜੇ ਮੈਂ ਲਾਇਰ ਹਾਂ ਤਾਂ ਉਹ ਕਹਿੰਦੀ ਮੈਂ ਵੀ ਲਾਇਰ ਹਾਂ, ਮੈਂ ਕੰਮ ਕਰਨਾ ਹੈ, ਤਾਂ ਉਹ ਕਹੂਗਾ ਨਹੀਂ ਕੰਮ ਕਰਨਾ ਤੂੰ, ਉਹ ਵੀ ਗਲਤ ਹੈ, ਉਹਦਾ ਹੱਕ ਬਣਦਾ।
ਪਰ ਇਹ ਤਾਂ ਹਰ ਵਿਆਹ ਵਿੱਚ ਹੁੰਦਾ ਹੈ, ਜੇ ਅਸੀਂ ਭਾਰਤ ਦੀ ਸੰਸਕ੍ਰਿਤੀ, ਔਰਤਾਂ ਨੂੰ ਘਰ ਤੋਂ ਬਾਹਰ ਜਾਣ ਦਿੱਤਾ ਹੀ ਨਹੀਂ ਜਾਂਦਾ, ਤੇ ਪਰ ਉਹ ਸਾਰੀਆਂ ਔਰਤਾਂ ਆਪਣੇ ਮਰਦਾਂ ਨੂੰ ਜੇਲ੍ਹ ਤੇ ਨਹੀਂ ਪਾ ਸਕਦੀਆਂ।
ਹਾਂ ਪਰ ਹਾਂ ਪਰ ਉਹੀ ਉਹੀ ਤਾਂ ਗੱਲ ਹੈ ਜੀ, ਇੱਥੇ ਗਲਤ ਹੈ। ਇੱਥੇ ਜਿਹੜਾ ਆਹ ਲਾਅ ਹੈ, ਇੱਥੇ ਗਲਤ ਹੈਗਾ। ਇਹ ਜਿਹੜਾ ਪੁਆਇੰਟ ਆਫ ਲਾਅ ਹੈ, ਇਹ ਗਲਤ ਹੈਗਾ, because ਤੁਸੀਂ ਜੇਲ੍ਹ ਨਹੀਂ ਪਾ ਸਕਦੇ, ਕਿਉਂਕਿ ਜੇ ਤੁਸੀਂ ਜੇਲ੍ਹ ਪਾ ਰਹੇ ਹੋ, ਤੁਸੀਂ ਅੱਗੇ ਬੱਚੇ ਵੀ ਨੇ, ਤੁਸੀਂ ਸਾਰਾ ਕੰਮ ਹੀ ਖਤਮ ਕਰ ਰਹੇ ਹੋ, ਉਹਦੀ ਨੌਕਰੀ ਜਾ ਰਹੀ ਹੈ, ਉਹ ਫਿਰ ਤੁਹਾਨੂੰ ਐਲੀਮਨੀ ਕੀ ਦੇਊਗਾ, ਫਿਰ ਕੀ ਕਰੂਗਾ?
ਹਾਂ, ਜੇ ਉਹ ਤਿੰਨ ਸਾਲ ਵਿੱਚ ਜੇਲ੍ਹ ਚਲਾ ਗਿਆ ਤਾਂ ਤੁਸੀਂ ਤਾਂ ਬਿਲਕੁਲ ਵੈਸੇ ਔਰਤਾਂ ਅੱਧੀ ਅੱਧੀ ਤੋਂ ਕਿਆ ਬਹੁਤ ਵੀ ਕਮਾਉਂਦੀਆਂ ਨਹੀਂ ਹੈ, ਤਾਂ ਬਿਲਕੁਲ ਹੀ ਰੈਸਟੀਟਿਊਟ ਹੋ ਜਾਣਗੀਆਂ।
ਹਾਂ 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 ਤੇ ਇਹ ਹਾਂ, ਸੀ ਐਜ਼ ਅ ਲੇਡੀ, ਆਪਣੇ ਪੁਆਇੰਟ ਆਫ View ਤੋਂ ਐਜ਼ ਅ ਲੇਡੀ ਜੇ ਮੈਂ ਦੇਖਾਂ ਤਾਂ ਮੈਨੂੰ ਲੱਗਦਾ ਹੈ ਕਿ ਜਸਟਿਸ ਲੇਡੀਜ਼ ਵਾਸਤੇ ਹੋਇਆ ਹੈਗਾ, ਠੀਕ ਹੈ, ਪਰ ਜਿਹੜਾ ਇਹ ਆਹ ਪੁਆਇੰਟ ਹੈ, ਇਹ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਚੇਂਜ ਕਰਨਾ ਚਾਹੀਦਾ ਹੈਗਾ।
ਇਹ ਮਰਦਾਂ ਦੇ ਤੁਸੀਂ ਬੋਲੋਗੇ ਮੁਸਲਮਾਨ ਮਰਦਾਂ ਨੂੰ ਟਾਰਗੇਟ ਕਰਦਾ ਹੈ।
ਹਾਂ ਬਿਲਕੁਲ ਜੀ, ਬਿਲਕੁਲ, ਇਹ ਮੈਂ ਮੰਨਦੀ ਹੈਗੀ, ਕਿਉਂਕਿ ਪਤਾ ਕੀ, ਇਹ ਫਿਰ ਹੋਣਾ ਚਾਹੀਦਾ, ਫਿਰ ਇਹ ਸਾਰਿਆਂ ਵਾਸਤੇ ਹੋਣਾ ਚਾਹੀਦਾ, ਕਿਉਂਕਿ ਜੇ ਹੁਣ ਮੈਂ ਇੱਕ ਸਰਦਾਰ ਹਾਂ ਅਤੇ ਮਤਲਬ ਜੇ ਉਹ ਇੱਕ ਮੁਸਲਮਾਨ ਮਰਦ ਨੂੰ ਤੁਸੀਂ ਟਾਰਗੇਟ ਕਰ ਰਹੇ ਹੋ ਤਾਂ ਫਿਰ ਤਾਂ ਸਾਰਿਆਂ ਨੂੰ ਹੋਣਾ ਚਾਹੀਦਾ। ਮਤਲਬ I won't name any religion, ਪਰ ਸਾਰੇ ਹਿੰਦੁਸਤਾਨ ਦੇ ਬੰਦਿਆਂ ਨੂੰ ਹੋਣਾ ਚਾਹੀਦਾ ਸੇਮ।
ਅਨੂ, ਮੇਰੇ ਦਿਮਾਗ 'ਚ ਇੱਕ ਗੱਲ ਆ ਰਹੀ ਸੀ ਕਿ ਇਹਦੇ ਨਾਲ ਇਸ ਤਰ੍ਹਾਂ ਹੋ ਸਕਦਾ ਹੈ ਕਿ ਅੱਜ ਮੁਸਲਮਾਨ ਮਰਦ ਤਲਾਕ ਦੇ ਕੇ ਆਪਣੀ ਔਰਤ ਨੂੰ ਵਿਆਹ ਤੋਂ ਬੰਧਨ ਤੋਂ ਆਜ਼ਾਦ ਕਰਦਾ, ਐਟਲੀਸਟ ਉਹ ਵੀ ਬੜੀ ਵੱਡੀ ਗੱਲ ਹੈ ਜਿਸ ਤਰ੍ਹਾਂ ਕੇਸ ਚੱਲ ਰਹੇ।
ਹਾਂਜੀ ਹਾਂਜੀ ਹਾਂ
ਇਸ ਤੋਂ ਬਾਅਦ ਕੀ ਇਹ ਪੋਸੀਬਲ ਹੈ ਜੋ ਤਲਾਕ ਦੇਣਾ ਚਾਹੁੰਦਾ ਹੈ, ਕਿਉਂਕਿ ਕੋਈ ਨੂੰ ਫੋਰਸ ਤੇ ਕਰ ਸਕਦਾ ਨਹੀਂ ਕਿਸੇ ਨੂੰ ਕਿਸੇ ਨਾਲ ਰਹਿਣ ਲਈ, ਉਹ ਤਲਾਕ ਦੇਣ ਦੀ ਜਗ੍ਹਾ ਆਪਣੀ ਵੋਟੀ ਨੂੰ ਘਰੋਂ ਬਾਹਰ ਕੱਢ ਦੇ ਜਾਂ ਛੱਡ ਦੇ?
ਜੀ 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 ਬਿਲਕੁਲ।
Because ਜੇ ਅਸੀਂ ਬਾਕੀ ਗੈਰ ਜੋ ਮੁਸਲਮਾਨ ਉਹਨਾਂ ਦੀ ਦੇਖੀਏ, ਤਕਰੀਬਨ ਦੋ ਕਰੋੜ ਔਰਤਾਂ ਹੈਗੀਆਂ ਭਾਰਤ ਵਿੱਚ ਜਿਨ੍ਹਾਂ ਨੂੰ ਘਰੋਂ ਕੱਢਿਆ ਗਿਆ ਹੈ, ਛੱਡਿਆ ਗਿਆ ਹੈ।
ਹੂੰ
ਸੋ ਇਹ ਉਸ ਅੰਕੜੇ ਨੂੰ ਨਹੀਂ ਵਧਾਏਗਾ ਕਿ ਮੁਸਲਮਾਨ ਔਰਤ ਨੂੰ ਤਲਾਕ ਵੀ ਨਹੀਂ ਮਿਲੇਗਾ ਤਾਂ ਘਰੋਂ ਕੱਢ ਦਿੱਤਾ ਜਾਵੇਗਾ?
ਹਾਂਜੀ ਬਿਲਕੁਲ ਵਧੂਗਾ ਜੀ। ਇਹਦੇ ਤੇ ਇਹਦੇ ਨਾ ਜਿਹੜੇ ਨੈਗੇਟਿਵਸ ਨੇ, ਉਹ ਥੋੜ੍ਹੇ ਜ਼ਿਆਦਾ ਉੱਭਰ ਕੇ ਆ ਰਹੇ ਨੇ। ਆਪਾਂ ਸੋਚਦੇ ਹਾਂ, ਆਪਾਂ ਐਜ਼ ਅ ਮੈਂ ਐਜ਼ ਅ ਲੇਡੀ ਦੇ ਪੁਆਇੰਟ ਆਫ View ਨਾਲ ਸੋਚਦੀ ਹਾਂ ਕਿ ਜੇ ਉਹ ਲੇਡੀ ਇੱਕ ਚਲੋ ਮੁਸਲਮਾਨ ਹੈ, ਹਿੰਦੂ ਹੈ, ਸਿੱਖ ਹੈ, ਜੋ ਮਰਜ਼ੀ ਹੈ, ਜੇ ਔਖੀ ਹੈ ਇੱਕ ਰਿਸ਼ਤੇ 'ਚ, ਠੀਕ ਹੈ, ਬੈਟਰ ਹੈ ਕਿ ਤਲਾਕ ਤਲਾਕ ਮਤਲਬ ਐਟਲੀਸਟ ਸੁਖੀ ਤਾਂ ਰਹੂਗੀ, ਤੋ ਅੱਗੇ ਪੁਆਇੰਟ ਆਫ View ਉਹਨੂੰ ਮਿਲ ਜੂਗਾ, ਠੀਕ ਹੈ।
ਜੀ।
ਅਤੇ ਜੇ ਸੁਖੀ ਵੀ ਨਹੀਂ ਰਹੂਗੀ, ਫਿਰ ਉਹਦਾ ਫਾਇਦਾ ਕੀ? ਅਤੇ ਫਿਰ ਉਹ ਜੇ ਐਵੇਂ ਹੀ ਬਿਨਾਂ ਗੱਲ ਤੋਂ ਛੱਡ ਦੇਣਗੇ, ਕਿਉਂਕਿ ਇਹਨਾਂ ਨੂੰ ਕਿਹੜਾ ਕੌਣ ਸਮਝਾਊਗਾ ਇਹਨਾਂ ਨੂੰ?
ਇਸ ਕਾਨੂੰਨ ਵਿੱਚ ਕੋਈ ਇਹ ਪ੍ਰੋਵੀਜ਼ਨ ਬਣਾਈ ਗਈ ਹੈ ਕਿ ਜੇ ਮਰਦ ਔਰਤ ਨੂੰ ਛੱਡ ਦੇਵੇ ਬਿਨਾਂ ਤਲਾਕ ਦੇਵੇ ਤੇ ਕਾਨੂੰਨ ਉਹਦੇ ਲਈ ਮਦਦ ਤੇ ਆਏਗਾ?
ਹੂੰ ਹੂੰ ਹਾਂਜੀ, ਇਸ 'ਚ ਥੋੜ੍ਹੀ ਜਿਹੀ ਪ੍ਰੋਵੀਜ਼ਨ ਤਾਂ ਹੈਗੀ ਹੈ, ਪਰ ਉਹ ਕਿੰਨੀ ਕੁ ਸੋਲਿਡ ਹੈਗੀ ਹੈ ਜਾਂ ਕਿੰਨਾ ਕੁ ਉਸਦਾ ਫਾਇਦਾ ਹੋਊਗਾ ਜਾਂ ਕਿੰਨਾ ਕੁ ਉਹਦਾ ਉਹ ਹੋਊਗਾ, ਉਹ ਅਜੇ ਆਪਾਂ ਟਾਈਮ ਦੱਸੂਗਾ ਜਦੋਂ ਇਹ।
ਪਰ ਜੇ ਮੈਂ ਵੈਸੇ ਬਾਕੀ ਕਾਨੂੰਨ ਦੀ ਗੱਲ ਕਰੀਏ, because ਜੇ ਕਦੇ ਅਸੀਂ ਮੀਡੀਏਸ਼ਨ ਸੈਂਟਰ ਜਾਈਏ, ਮੈਂ I had to go there, ਤੇ ਮੈਂ ਦੇਖਿਆ ਉੱਥੇ ਲੇਡੀਜ਼ ਪੰਜ ਪੰਜ ਸੌ ਦੇ ਜੋ ਮੇਨਟੇਨੈਂਸ ਲਈ ਕਿੰਨੀ ਦੂਰ ਤੋਂ ਆ ਕੇ ਬੈਠਦੀਆਂ ਹਨ, ਮਰਦ ਉਹ ਮੇਨਟੇਨੈਂਸ ਉਹ ਤਰੀਕ ਲਈ ਨਹੀਂ ਆਉਂਦੇ।
ਜੀ ਜੀ ਹਾਂ ਹੂੰ ਹਾਂਜੀ ਮੈਂ ਹਾਂ
ਸੋ ਜਿਹੜੀ ਅਬੈਂਡਨਮੈਂਟ ਹੈ ਜਾਂ ਜੋ ਇੱਕ ਪਤੀ ਆਪਣੀ ਪਤਨੀ ਨੂੰ ਛੱਡ ਦਿੰਦਾ ਹੈ, ਉਹਦੇ ਵਿੱਚ ਕਾਨੂੰਨ ਕਿੰਨੀ ਮਦਦ ਕਰ ਪਾਉਂਦਾ ਹੈ ਆਲਰੇਡੀ?
ਜੀ ਜੀ ਦੇਖੋ, ਆਲਰੇਡੀ ਮੈਂ ਉਹੀ ਨਾ ਕੇਸ ਡਿਲੇ ਹੁੰਦੇ ਰਹਿੰਦੇ ਨੇ, ਇੰਨੀ ਮਦਦ ਕੋਈ ਨਹੀਂ ਹੈ, ਪੇਪਰ 'ਤੇ ਹੀ ਹੈ ਸਾਰਾ ਕੁਛ, ਔਖਾ ਬਹੁਤ ਹੈ। ਹੁਣ ਜਿਵੇਂ ਮੈਂ ਇੱਕ ਕੇਸ ਹੈਂਡਲ ਕਰ ਰਹੀ ਹਾਂ ਜੀ, ਇੱਕ ਲੇਡੀ ਦਾ ਕੇਸ ਹੈ, ਚਾਰ ਸਾਲ ਦਾ ਬੱਚਾ ਹੈ, ਹਸਬੈਂਡ ਇੱਕ ਗਵਰਨਮੈਂਟ EMPLOYEE ਹੈ, ਠੀਕ ਹੈ, ਐਂਡ They belong to a Sikh family, ਠੀਕ ਹੈ, ਇੱਥੇ ਹੀ ਰਹਿੰਦੇ ਨੇ।
ਓਕੇ,
ਤੇ ਹੁਣ ਉਹਦਾ ਕੇਸ ਡਿਲੇ ਤੇ ਡਿਲੇ ਹੋ ਰਿਹਾ, ਡਿਲੇ ਤੇ ਡਿਲੇ ਹੋ ਰਿਹਾ, ਐਂਡ she is asking, ਸਿਰਫ ਉਹ ਸਿਰਫ ਦਸ ਹਜ਼ਾਰ ਦੀ ਉਹ ਮੰਗ ਰਹੀ ਹੈ। ਆਪ ਇੱਕ ਛੋਟੇ ਜਿਹੇ ਸਕੂਲ ਦੀ ਟੀਚਰ ਹੈ, ਪਰ ਉਹ ਦਸ ਹਜ਼ਾਰ ਦੀ ਆਪਣੇ ਮੁੰਡੇ ਵਾਸਤੇ ਮੰਗ ਰਹੀ ਹੈ। ਉਹਦੇ ਚੱਕਰ 'ਚ ਹੀ ਤਿੰਨ ਸਾਲ ਕੋਰਟ ਨੇ ਕੱਢਤੇ, ਠੀਕ ਹੈ। ਹੁਣ ਮੈਂ ਉਹਨੂੰ ਅੱਠ ਤਰੀਕ ਨੂੰ ਲੜ ਰਹੀ ਹਾਂ। ਹੁਣ ਅੱਠ ਤਰੀਕ ਨੂੰ ਜਦੋਂ ਮੈਂ ਲੜੂੰਗੀ ਤਾਂ ਫਿਰ ਮੈਂ ਜੱਜ ਨੂੰ ਸਿਰਫ ਇੱਕ ਹੀ ਚੀਜ਼ ਪੁੱਛਣਾ ਚਾਹੂੰਗੀ ਕਿ ਮੈਨੂੰ ਇਹ ਲਾਅ ਦੱਸੋ ਕਿ ਡਿਲੇ ਕਿਉਂ ਹੋ ਰਿਹਾ, ਕਿਉਂਕਿ ਉਹਦੇ ਸੱਤ ਸਾਲ ਪੂਰੇ ਹੋ ਜਾਣੇ ਨੇ, ਗੱਲ ਤਾਂ ਉੱਥੇ ਹੀ ਆ ਜਾਣੀ ਹੈ। ਮੇਰਾ ਪੁਆਇੰਟ ਆਫ ਵਿਊ, ਇਹ ਸਾਰੇ ਜਿਹੜੇ ਤੁਹਾਡੇ ਮੁਸਲਿਮ ਲਾਅ ਵੀ ਇਹਨਾਂ ਨੇ ਪਾਸ ਕੀਤਾ, ਹੁਣ ਜਿਹੜਾ ਟ੍ਰਿਪਲ ਤਲਾਕ ਦਾ ਪਾਸ ਕੀਤਾ, ਜਿਹੜੀ ਚੀਜ਼ ਹਿੰਦੁਸਤਾਨ 'ਚ ਹੋਣੀ ਚਾਹੀਦੀ ਹੈ, because we are secular country, ਉਹ ਸਾਰੀ ਬਰਾਬਰ ਹੋਣੀ ਚਾਹੀਦੀ ਹੈ। It should not be divided ਕਿ ਮਤਲਬ ਰਿਲੀਜਨ ਦੇ ਹਿਸਾਬ ਨਾਲ, because ਐਂ ਤਾਂ ਫਿਰ ਬਹੁਤ ਕੰਮ ਖਰਾਬ ਹੈ, ਤਾਂ ਫਿਰ ਔਖਾ ਹੋ ਜਾਂਦਾ। ਅੱਛਾ, ਫਿਰ ਕੋਰਟ ਡਿਲੇ ਕਰਦੇ ਰਹਿੰਦੇ ਨੇ।
ਕੋਰਟਸ ਇੰਨੀ ਡਿਲੇ ਕਰਦੇ ਇੱਕ ਤਲਾਕ ਨੂੰ, ਵੈਸੇ ਐਜ਼ ਪਰ ਲਾਅ ਕਿੰਨਾ ਟਾਈਮ ਮਿਲਣਾ ਚਾਹੀਦਾ ਹੈਗਾ?
ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ ਛੇ ਮਹੀਨੇ ਦਾ ਮਿਲਣਾ ਚਾਹੀਦਾ ਮੈਕਸਿਮਮ। ਛੇ ਮਹੀਨੇ 'ਚ ਜੇ ਹਸਬੈਂਡ ਵਾਈਫ ਦੀ ਐਡਜਸਟਿੰਗ ਹੋ ਜਾਏ, ਠੀਕ ਹੈ। ਜੇ ਉਸ ਤੋਂ ਬਾਅਦ ਉਹਨਾਂ ਨੂੰ ਲੱਗੇ ਕਿ ਉਹ ਨਹੀਂ ਇੱਕ ਦੂਜੇ ਨਾਲ ਰਹਿ ਸਕਦੇ, ਫਿਰ ਹੋ ਜਾਣਾ ਚਾਹੀਦਾ, ਕਿਉਂਕਿ ਫਿਰ ਕੋਈ ਫਾਇਦਾ ਨਹੀਂ ਫਿਰ ਇਹਨੂੰ ਵਾਰੀ ਵਾਰੀ ਡੇਟ ਦੇਈ ਜਾਣ ਦੋ ਤੇ ਉਹਦਾ ਮਤਲਬ ਖਤਮ ਕਰ ਦੇਣਾ ਚਾਹੀਦਾ ਉੱਥੇ।
ਅਦਾਲਤ ਨੂੰ ਇਸ ਨੂੰ ਲਟਕਾਉਣ 'ਚ ਫਾਇਦਾ ਕੀ ਹੈ?
ਵੈਸੇ ਜੀ ਉਹਨਾਂ ਕੋਲ ਮੈਂ ਕੀ ਕਹਾਂ,
That so maybe ਇਹ ਭਾਰਤ ਦੀ ਸੰਸਕ੍ਰਿਤੀ ਹੈ ਕਿ ਅਸੀਂ ਵਿਆਹ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਹਮੇਸ਼ਾ ਲੱਗੇ ਰਹਿੰਦੇ ਹਾਂ।
ਨਹੀਂ ਜੀ, ਉਹ ਭਾਰਤ ਦੀ ਸੰਸਕ੍ਰਿਤੀ ਹੈਗੀ ਆ, ਕਰਨਾ ਵੀ ਚਾਹੀਦਾ, ਠੀਕ ਹੈ। ਹੁਣ ਆਪਾਂ, ਪਰ ਮੇਰਾ ਖਿਆਲ ਹੈ ਜੇ ਆਪਾਂ ਛੇ ਮਹੀਨੇ ਨਹੀਂ ਕੱਟ ਸਕਦੇ, ਫਿਰ ਆਪਾਂ ਸਾਰੀ ਉਮਰ ਨਹੀਂ ਕੱਟ ਸਕਦੇ। ਆਈ ਮੀਨ, ਇਹ ਮੇਰਾ ਇੱਕ as a lady point of View ਹੈ।
I think Of course, but I think ਉਹ ਜਿਹੜੀ ਔਰਤਾਂ ਨੂੰ ਤੁਸੀਂ ਇੰਨਾ ਘਰ ਵਿੱਚ ਕੈਦ ਕੀਤਾ ਹੋਇਆ, ਜੋ ਆਪਣੇ ਆਪ ਨੂੰ ਕਮਾ ਨਹੀਂ ਪਾ ਰਹੀਆਂ, ਉਹਨਾਂ ਵਾਸਤੇ ਉਹ ਆਪ ਹੀ ਡਰ ਕੇ ਤਲਾਕ ਨਹੀਂ ਦਿੰਦੀਆਂ ਕਿ ਇਸ ਤੋਂ ਬਾਅਦ ਜ਼ਿੰਦਗੀ ਖਰਾਬ ਹੋ ਗਈ, ਹੋਰ ਕੋਈ ਵਿਆਹ ਨਹੀਂ ਕਰੇਗਾ, ਮੈਂ ਕੀ ਕਰਾਂਗੀ।
ਹਾਂਜੀ, ਉਹ ਹੁਣ ਹੁਣ ਜੇ ਇਹ ਵੀ ਇੱਕ ਪੁਆਇੰਟ ਆਫ ਵਿਊ ਹੈ, ਇਹ ਪੁਆਇੰਟ ਆਫ ਵਿਊ ਹੈਗਾ ਆਪਣੇ ਜਿਹੜੇ ਬਜ਼ੁਰਗ ਨੇ ਉਹਨਾਂ ਦਾ, ਠੀਕ ਹੈ, ਕਿਉਂਕਿ ਉਹਨਾਂ ਨੇ ਆਪਣੇ ਦਿਮਾਗ 'ਚ ਇੰਨਾ ਪਾਇਆ ਹੋਇਆ ਕਿ ਜੇ ਮੇਰੀ ਬੇਟੀ ਹੈ, ਜੇ ਘਰ ਟੁੱਟ ਜੂਗਾ ਤੇ ਅੱਗੇ ਪਤਾ ਨਹੀਂ ਕੀ ਬਣੂਗਾ ਤੇ ਕੀ ਨਹੀਂ ਬਣੂਗਾ, ਜੋ ਬਹੁਤ ਗਲਤ ਹੈ। ਆਪਾਂ ਨੂੰ ਕੁੜੀਆਂ ਨੂੰ ਪ੍ਰਮੋਟ ਕਰਨਾ ਚਾਹੀਦਾ, ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ। ਜੇ ਨਹੀਂ ਹੈ ਤਾਂ ਨਹੀਂ ਹੈ, ਠੀਕ ਹੈ, ਬਥੇਰੀ ਜ਼ਿੰਦਗੀ ਪਈ ਹੈ। ਮਤਲਬ ਜੇ ਤੁਸੀਂ ਚਾਲੀ ਸਾਲ ਦੇ ਵੀ ਹੋ ਤਾਂ ਤੁਹਾਡੀ ਜ਼ਿੰਦਗੀ ਤਾਂ ਨਹੀਂ ਖਤਮ ਹੋਈ।
ਬਟ ਜੇ ਅਸੀਂ ਇਸ ਕਾਨੂੰਨ ਤੇ ਆਈਏ, I think ਅਸੀਂ ਦੋਨੋਂ ਇਸ ਕਹਿ ਸਕਦੇ ਹਾਂ ਕਿ ਇਸ ਨੂੰ ਇੱਕ ਸਿਆਸਤ ਵਾਂਗ ਯੂਜ਼ ਕੀਤਾ ਗਿਆ ਹੈ। ਇਸ ਨੂੰ ਮੁਸਲਮਾਨਾਂ ਔਰਤਾਂ ਦੀ ਮਦਦ ਦੀ ਆੜ ਵਿੱਚ ਮੁਸਲਮਾਨ ਮਰਦ ਨੂੰ ਉਸ ਨੂੰ ਇੱਕ ਟਾਰਗੇਟ ਬਣਾਇਆ ਗਿਆ ਹੈ। ਐਂਡ ਕਿੱਥੇ ਬੜੀ ਅਜੀਬ ਜਿਹੀ ਗੱਲ ਹੈ, ਬਟ ਅੱਜ ਇਹ ਨਜ਼ਰ ਆ ਰਿਹਾ ਹੈ ਕਿ ਭਾਵੇਂ ਉਹ ਸਰਕਾਰ ਹੈ, ਭਾਵੇਂ ਜੋ ਮੁਸਲਮਾਨ ਸਮਾਜ ਹੈ, ਉਹਨਾਂ ਦੀ ਸੋਚ ਇੱਕੋ ਜਿਹੀ ਹੈਗੀ ਹੈ। ਜੇ ਮੁਸਲਮਾਨ ਸਮਾਜ ਇਸ ਰਵਾਇਤ ਨੂੰ ਖਤਮ ਕਰ ਦਿੰਦੇ ਤਾਂ ਭਾਜਪਾ ਇਹ ਨਾ ਕਰਦੀ, ਪਰ ਦੋਨੋਂ ਪਾਸੇ ਮਰਦ ਪ੍ਰਧਾਨਗੀ ਦੇਸ਼ ਹੈ ਜਿੱਥੇ ਅਜੇ ਬਰਾਬਰੀ ਤੋਂ ਲੋਕ ਬਹੁਤ ਡਰਦੇ ਹਨ, ਕਿਉਂਕਿ ਔਰਤ ਔਰ ਮਰਦ ਦੀ ਬਰਾਬਰੀ ਹੀ ਜੇ ਇਹ ਕਾਨੂੰਨ ਬਰਾਬਰੀ ਹੁੰਦੀ ਤਾਂ ਅੱਜ ਸ਼ਾਇਦ ਔਰਤਾਂ ਵੀ ਖੁਸ਼ ਹੁੰਦੀਆਂ ਕਿ ਹਾਂ, ਬਰਾਬਰੀ ਮਿਲ ਰਹੀ। ਔਰ ਬਰਾਬਰੀ ਜੇ ਦੇਣੀ ਹੁੰਦੀ ਤਾਂ ਸਾਰੀਆਂ ਔਰਤਾਂ ਨੂੰ ਦੇਣੀ ਚਾਹੀਦੀ, ਸਾਰੇ ਮਰਦਾਂ ਨੂੰ ਦੇਣੀ ਚਾਹੀਦੀ। ਜਿੱਥੇ ਡਾਊਰੀ ਕਾਨੂੰਨ ਦਾ ਵੀ ਦੁਰਉਪਯੋਗ ਹੁੰਦਾ ਹੈ, ਉਸ 'ਤੇ ਵੀ ਧਿਆਨ ਰੱਖਣਾ ਚਾਹੀਦਾ ਸੀਗਾ, ਤੇ ਜੋ ਇੱਕ ਵਿਆਹ ਵਿੱਚੋਂ ਜਨਮੇ ਬੱਚੇ ਦੇ ਦੇਖਭਾਲ ਲਈ ਔਰਤ ਨੂੰ ਆਪਣੇ ਪਤੀ ਤੋਂ ਮੰਗਣਾ ਪੈਂਦਾ ਹੈ, ਉਸ ਦਾ ਵੀ ਖਿਆਲ ਰੱਖਣਾ ਚਾਹੀਦਾ ਸੀਗਾ। ਪਰ ਦੋ ਹਜ਼ਾਰ ਉੱਨੀ ਦੇ ਇਲੈਕਸ਼ਨ ਨੇੜੇ ਹੈ ਤੇ ਸਿਆਸਤ ਖੇਡੀ ਗਈ ਹੈ, ਐਂਡ ਅਫਸੋਸ ਕਿ ਔਰਤਾਂ ਦੀ ਮਦਦ ਦੀ ਆੜ ਵਿੱਚ ਔਰਤਾਂ ਦੇ ਹੱਕਾਂ ਦੀ ਲੜਾਈ ਨੂੰ ਇੱਕ ਕਦਮ ਹੋਰ ਪਿੱਛੇ ਲੱਗ ਗਿਆ।